ਕੀ ਲਾਵਾਂ ਬੋਲ ਖੁੱਲ ਕੇ ਇਧਰੋਂ ਜੀ ਮੰਨੀ।
ਲਓ ਜੀ, ਇੱਧਰ ਰਹੀ ਬਾਈ।
ਸਾਫ 30,000 ਦੇ ਦਈਏ। ਕੱਚਾ ਮੁੱਲ ਨਹੀਂ ਲਾਇਆ ਤੈਨੂੰ, ਪੱਕਾ ਹੀ ਲਾਤਾ।
ਨਹੀਂ, ਉਹ ਤਾਂ ਮੈਂ ਮੰਨਦਾ ਤਾਂ ਇਹ ਤਾਂ ਕਾਲੇ ਉਹਨਾਂ ਨਾਲ ਵੀ ਪੈਂਦਾ ਦਾ ਬੱਚਾ ਕਾਲੇ ਉਹਨਾਂ ਕੋਲ ਕਾਲੇ ਉਹ ਨਹੀਂ ਪਾਉਂਦੇ ਤੇ ਇਹਨੂੰ 12,000 ਦਾ ਤਾਂ ਉਹੀ ਪਾਉਂਦੇ ਤੇ ਇਹਦੇ ਨਾਲ ਦੇ 14 ਦਾ ਹੁਣ ਵੇਚਿਆ, ਉਹ ਵੀ ਨਾਲੇ ਪਾਉਂਦੇ ਤੇ 12 ਦਾ।
25 ਨਹੀਂ ਕਿਹਾ, 20 ਨਹੀਂ ਕਿਹਾ। ਪਤਾ ਹੈ ਮੈਨੂੰ, ਸਾਫ ਨੇ ਬੱਚੇ।
ਤੂੰ ਚਾਰਾਂ ਦਾ ਦੱਸ ਯਾਰ।
ਚਾਰਾਂ ਦਾ 40 ਮੰਗਿਆ, 5-500 ਹੋਰ ਘੱਟ ਦੇ।
ਲੈ ਦੱਸ। ਗੱਲ ਦੇਣ ਲੈਣ ਵਾਲੀ ਕਰ।
ਕੱਲੇ ਕੱਲੇ ਮਗਰ 5-500 ਘੱਟ ਦੇ, 5-500 ਘੱਟ ਦੇ।
ਕੱਲੇ ਕੱਲੇ ਦਾ ਨਹੀਂ ਕਰਨਾ ਯਾਰ, ਇਕੱਠਿਆਂ ਦਾ ਕਰ। ਤੇਰਾ ਚਾਹੇ 12 ਦਾ ਹੈ, ਤੇਰਾ ਚਾਹੇ 5 ਦਾ ਹੈ, ਤੇਰਾ ਚਾਹੇ 50 ਦਾ ਆ।
ਨਹੀਂ ਛੱਡਦਾ ਬਾਈ।
ਆ ਫੜ ਲਈ, ਫੜ ਲਈ।
ਫੜਦੇ ਆ।
ਹਾਂ, ਬਟਨਾ ਨਾ ਜਾਵੇ, ਛੋਟਾ ਨਹੀਂ ਕਰਦਾ ਥੋੜਾ ਛੋਟਾ ਕਰਦਾ।
ਠੀਕ ਹੈ ਨਾ? ਹੁਣ ਗੱਲ ਵੇਚਣ ਵਾਲੀ ਕਰ।
30,000 ਰੁਪਇਆ ਲਾਇਆ ਤੈਨੂੰ।
ਆ ਫੜ, ਆ ਬੱਕਰੇ ਛੱਡ ਦੇ, ਕੋਈ ਨਹੀਂ, ਫੜ ਲਾਂਗੇ।
ਨਹੀਂ
ਫੜੀਆਂ ਫੜੀ।
ਨਹੀਂ, ਫੜ ਲਾ, ਫੜ ਲਾ ਬਾਈ, ਫੜ ਲਿਆ ਕਰ।
ਵੀਰੇ, ਫਿਰ ਵੱਟ ਜਾਣੇ ਆ ਵਿੱਚ ਛੋਟੇ ਵੀ ਫਿਰਦੇ।
30,000 ਰੁਪਏ ਦੀ ਸਾਈ ਫੜ।
ਘੱਟਾ ਘੱਟਾ ਘੱਟਾ, ਬੱਚੇ ਵੀ ਚੰਗੇ ਆ।
ਮੰਨ ਲੈ ਪੱਕਾ ਮੁੱਲ ਲਾਇਆ। ਤੇਰੇ ਬੱਚਿਆਂ ਕਰਕੇ ਵਧੀਆ ਮੁੱਲ ਲਾਇਆ ਮੈਂ
ਮੈਂ ਮੰਨਦਾ ਇਹ ਬੱਚਾ ਵੀ ਵੱਧ ਰੇਟ ਚ ਦਾ ਹੀ ਪੈਂਦਾ ਵਾ ਕੱਲੇ।
ਲੈ ਵੀਰੇ ਲੈ।
ਵੀ ਤੇਰੇ ਬੱਚੇ ਨੇ ਇਹ।
ਹਾਂ, ਬੱਚਾ ਕੱਲਾ ਹੀ ਵੱਧ ਰੇਟ ਚ ਪੈਂਦਾ ਤਾ,
ਲਓ ਜੀ, ਲਓ ਜੀ, ਲਓ।
ਹੁਣ ਮੈਂ
12,000 ਦਾ ਕੱਲਾ ਹੀ ਪਾਉਂਦਾ ਤਾ ਆ ਮੀਆਂ ਜੀ ਕੋਲੇ।
ਇਹਨੇ ਵੀ ਗਾਹਾਂ ਖੱਟਣਾ ਕੁਛ।
ਮੈਂ ਕਹਿੰਦਾ ਵੀ ਸਾਰਾ ਕੁਝ ਛੱਡ ਕੇ ਦੇ ਰਹੇ ਹਾਂ ਆਪਾਂ, ਹੋਰ ਘੱਟ ਦੇ।
ਕਿੰਨੇ?
9.5, 38,000 ਰੁਪਇਆ।
ਉਹ ਤਾਂ ਪਹਿਲਾਂ ਹੀ ਕਹਤਾ, ਹੁਣ ਕੀ ਘਟਿਆ?
ਕਿਹੜਾ ਕਿਹੜਾ
ਹੁਣ ਤਾਂ ਤੂੰ ਕੁਛ ਘਟਿਆ ਨਹੀਂ।
36 ਚੋਂ 37 ਦੇ ਦੇ, ਹੋਰ ਛੱਡ, ਹਜ਼ਾਰ ਹੋਰ ਘੱਟ ਦੇ।
ਨਾ।
37 ਦੇ ਹੁਣ ਇਹ ਤੇ ਦੱਸ ਹੁਣ ਹੋਰ ਕਿਆ।
ਮੇਰੀ ਸੁਣਦਾ ਗੱਲ?
ਆ ਇੱਕ ਇੱਕ ਸਾਈਡ ਕਰ ਲਾ, ਨੌ ਇੱਕ ਹੱਥ 'ਚ ਕਰ ਲਾ।
ਓ ਮੇਰੀ ਸੁਣਦਾ ਗੱਲ?
ਹਾਂ
ਦੇਣੇ ਨੇ ਦੇਈ, ਨਹੀਂ ਦੇਣੇ ਜਮੀ ਨਾ ਦੇਈ। 30,500 ਦੇ ਦੇ।
ਹਾਂ, ਕਿੱਥੇ ਪੰਜ, ਮੈਂ 5-500 ਕੱਲੇ ਕੱਲੇ ਮਗਰ ਘਟਦਾ, ਤੁਸੀਂ 100 100 ਕਰੋਨੇ ਕੱਲੇ।
ਤੇ ਸੌ ਸੌ ਹੀ ਪਊ। ਮੈਂ ਪਹਿਲੀ ਵਾਰ ਫੱਟੇ ਚੱਕ ਤੇ 30,000 ਲਾਤਾ ਤੈਨੂੰ। 20 ਨਹੀਂ ਲਾਇਆ, 25 ਨਹੀਂ ਲਾਇਆ।
ਕਾਹਨੂੰ ਫੱਟੇ ਫੱਟੇ ਕਾਹਨੂੰ ਚੱਕੇ ਆ ਤਾਂ ਫੱਟੇ ਦਊ।
ਤੇਰੇ ਕਰਕੇ ਇਹ ਵੀ ਮੁੱਲ।
ਮੈਂ ਮੰਨਦਾ।
ਹੋਰ ਬੰਦਾ ਹੁੰਦਾ ਮੈਂ ਮੁੱਲ ਹੀ ਨਹੀਂ ਲਾਉਂਦਾ ਸੀ।
ਨਹੀਂ ਨਹੀਂ, ਹੋਰ ਹੁਣ ਤਾਂ ਆਪਾਂ ਵੱਧ ਮੰਗ ਲੈਂਦੇ।
ਰਾਜੂ ਕੀ ਦਵਾਈ ਜਾਣਾ?
ਲੈ 31,000 ਦੇ ਦੇ। ਹੈਂ, ਉਰੇ ਆ, ਇੱਕੋ ਹੀ ਦੱਸ ਦੇ।
ਬਹੁਤ ਘੱਟ। 37,000 ਰੁਪਇਆ।
37 ਕਿੰਨਾ ਹੁੰਦਾ?
30 ਵਾ 7।
ਨਾ, ਉੱਥੇ ਨਹੀਂ ਹੋਣੇ, ਥੱਲੇ ਆ ਜਾ,
ਅੰਦਰਾਂ ਤੈਨੂੰ
ਥੱਲੇ ਆ ਜਾਓ।
ਅੱਗੇ ਦਿਖਾਣੇ ਮਾੜਾ ਜਿਹਾ।
ਇਕੱਠੇ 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 ਪੈਸੇ
ਉਹ ਥੱਲੇ ਆ ਜਾ।
ਯਾਰ 36,000 ਦੇ ਦੇ।
ਵੱਟ ਹੋਣੇ ਤੇਰੇ।
ਇਹ ਆਲੇ ਵੇਚ ਤੇ ਮੇਮਨੇ ਫੜੀ ਕਰਾਂ।
ਇੱਕ ਸੱਟ ਨਾ, ਇੱਕ ਸੱਟ ਨਹੀਂ, ਇੱਕ ਸੱਟ।
ਇੱਕ ਛੇਲਾ ਇਹਨਾਂ ਚੋਂ ਬੜਾ ਵੀ ਆ ਬਾਈ, ਇਹਦਾ
ਆਪਣੀ ਬਣਾ ਬਾਈ।
ਉਹ ਕੋਈ ਨਾ, ਇੱਕ
ਓਏ ਇਹਦਾ ਸਾਰਾ ਪਹਾੜ ਆ ਯਾਰ, ਬੜਾ ਛੋਟਾ ਫੜੀ ਕਰਾਂ।
12,000 12।
ਆਪਣੀ ਦੋ ਫੜ ਲਾ।
ਉਰੇ ਆ।
ਥੋੜਾ ਫੜ ਲਈ।
ਬਸ ਹੁਣ ਥਾਪੀ ਮਾਰ ਦੇ।
ਲੈ ਦੇਣੇ ਨੇ ਦਈ, ਜਮੀ ਨਹੀਂ ਦੇਣੇ ਨਾ ਦੀ।
ਐ ਵੀਰੇ ਫੜ ਨਹੀਂ ਕਰਨੇ ਤਾਂ।
32,000 ਦੇ ਹੋ ਗਏ, ਚੱਕ
ਨਹੀਂ ਨਹੀਂ
ਬਸ ਠੀਕ ਆ,
ਪੈਸੇ ਲੈ ਲੈ।
ਬੱਤੀ ਹੁਣ।
ਚੱਲ ਹੋ ਗਏ, ਆ ਫੜ।
ਨਹੀਂ ਵੀਰੇ, ਨਹੀਂ, ਘੱਟ ਘੱਟ, ਇੱਕ ਮਿੰਟ ਹੋਰ।
8-8 ਹਜ਼ਾਰ ਨੂੰ ਖੜ ਜਾ ਬਾਬਾ, ਧੱਕਾ ਨਾ ਕਰੀ ਦੇਣਾ, ਧੱਕਾ ਨਹੀਂ ਕਿਸੇ ਨਾਲ ਕਰਨਾ। ਦੇਣੇ ਅਗਲਾ ਦੇਵੇ, ਨਹੀਂ ਦੇਣਾ ਜਮੀ ਨਾ ਦੇਵੇ।
ਹਾਂ, ਕੋਈ ਉਹ ਧੱਕੇ ਜੇ ਮਾਰ ਕੇ ਕਿਆ ਫਾਇਦਾ, ਪਹਿਲੇ ਸਰੀਰ
ਓ
ਬਾਕੀ ਛੋਟਾ ਮਾਰ।
ਮਾੜਾ ਵਿੱਚ ਨੂੰ ਤੂੰ।
ਓ ਦੇ ਦੇ।
ਓਹੋ, ਰਾਜੂ ਨਾਲ ਤਾਂ ਨਹੀਂ ਮਾੜਾ।
8-8 ਹਜ਼ਾਰ ਲੱਗ ਗਿਆ ਨਾ ਤੇ 8-8 ਹਜ਼ਾਰ ਲੱਗ ਗਿਆ, ਮੇਰੀ ਬੋਣੀ ਹੋ ਜੂ।
ਇਹਦੇ ਨਾਲ ਤਾਂ ਮਾੜਾ, ਜਿੰਨੀ ਇਹ ਤੰਗੀ ਕਰਦਾ ਇਹ ਤਾਂ ਤੰਗੀ ਕੱਟ ਵੀ ਨਹੀਂ ਸਕਦੇ।
ਵਧੀਆ ਲਾ ਦੇ।
ਮੈਂ ਕਹਿੰਦਾ ਬੌਣੀ ਕਰੂੰਗਾ ਆਪਾਂ।
ਉਹ ਵਧੀਆ ਲਾ ਦੇ ਪੈਸੇ ਕਾਕੇ ਦੇ।
ਸਾਢੇ 32 ਦੇ ਦਿੰਨੇ।
ਜਾ ਹੋ ਗਏ 33 ਦੇ ਬਸ, ਜੇ ਤੂੰ ਘੱਟ ਹੈ।
ਚੱਲ ਜਾ।
ਹਟ, ਲੈ ਜਾ ਵੀ ਹੱਕ ਕੇ।
ਆ ਫੜ
ਕੱਢ ਲੈ, ਕੱਢ।
ਖੁਸ਼ ਹੈ? ਤੇਰੀ ਗੇਮ ਤੋਂ ਥੱਲੇ ਗੇਮ ਚਲਾਤੀ।
ਆ ਵੀ ਲਿਖਾਈ ਕਰਾ ਦੇ ਵੀਰੇ।
ਹਾਂ, ਨੱਥ ਕਦੇ ਦੇ ਪਾਤੀ।
ਨੱਥ ਕਦੇ ਦੇ ਪਾ ਦੇ।
ਹਾਂ
ਅੱਜ ਤੂੰ ਵੀ ਥਾਪੀ ਮਾਰ।
ਹਾਂ, ਥਾਪੀ ਮਾਰ।
ਲੈ
ਹਾਂ, ਅੱਜ ਹੈ ਵੀ ਗਿੱਲਾ ਥੱਲੇ।
ਲੈ ਪੈਸੇ ਦੇ ਕੇ ਦਵਾ ਦਾ। ਖਿੱਚ ਮੇਮਨੇ, ਲੈ ਜਾ ਆਪਦੇ ਖਾੜੇ 'ਚ ਬਈ, ਆਪਦੇ ਖਾੜੇ 'ਚ ਲੈ ਜਾ।
ਜਾ ਕੇ ਦੋ ਲੈ ਜੀ। ਆ ਗੇਟ ਖੋਲ ਲੈ।
ਕਿੰਨੇ ਨੂੰ ਹੋ ਗਿਆ ਰਾਜੂ ਸੌਦਾ ਬਾਈ?
ਇਹ ਜੀ 30 ਤੇ 3000 ਦੇ।
30 ਤੇ 3000 ਦੇ।
ਹਾਂ,
ਆ ਪੈਸੇ
ਵਧੀਆ ਹੋ ਗਿਆ। ਲਿਆ ਇੱਧਰ ਨੂੰ ਕਰੋ ਖਾਨ ਜੀ, ਇਹ ਵੀ ਵਿੱਚ ਹੀ ਆ ਉਹਦੇ।
ਲਓ ਜੀ ਲਓ। ਹਾਂ ਜੀ, ਇਹ ਵੀ ਦਿੱਤੀ ਹੈ।
ਇਹ
ਲੈ ਜਾਓ ਖਾਨ ਸਾਹਿਬ ਜੀ।
7.5, 8, ਚੌਕਾ।
ਚਾਚਾ ਲੈ ਜਾ।
2 3 4 5 6 7 8 9 10 11 12 13 14 15 16 17 18 19 20 21 22 23
ਰੁਕ ਜਾ। ਸਾਢੇ ਤੇ 33 ਹੋ ਗਏ ਨਾ ਆਪਣੇ।
23 23।
23 ਹੋਏ ਆ, 23 ਹੋਏ ਆ।
ਹਾਂ, ਤੈਨੂੰ 20,000 ਰੁਪਈਆ, 10,000 ਮੈਂ ਗੂਗਲ ਪੇ ਕਰਦਾ।
ਹਾਂ, 23 10,000 ਵੀਰੇ ਗੂਗਲ ਨਹੀਂ ਚੱਲਦਾ ਆਪਣੇ ਪਾ।
ਤੂੰ ਇਹ ਤਾਂ ਦੇ,
ਜਾ ਯਾਰ।
ਸਾਡੇ ਪਾ ਤਾਂ ਯਾਰ ਸਿੱਧੇ ਆਉਂਦੇ ਜਾਂਦੇ ਹੋਆ, ਸਾਨੂੰ ਗੂਗਲਾਂ ਗੂਗਲਾਂ ਦਾ ਵੀਰੇ।
ਇਹਦਾ ਅਨਪੜ੍ਹ ਬੰਦਾ ਹੈ ਵਿਚਾਰਾ।
ਹਾਂ, ETT ਕਰੀ ਹੋਈ ਆ ਮੇਰੀ, ਮਾਸਟਰੀ ਦਾ ਕੋਰਸ ਪਲੱਸ 2 ਕਰਕੇ, ਪਲੱਸ
ਪੈਸਿਆਂ ਨੂੰ ਵੀ ਮੰਨਦਾ।
ਹਾਂ ਹਾਂ ਹਾਂ।
2 ਮੈਥ ਚ ਕਰੀ ਹੋਈ ਆ ਮੇਰੀ। ਹਾਂ, ਫੁੱਦੂ
ਅੱਛਾ,
ਤੇ ਤੈਨੂੰ ਤੂੰ ਕਹਿੰਦਾ ਮੇਰਾ ਗੂਗਲ ਪੇ ਚਲਾਉਣਾ ਨਹੀਂ ਆਉਂਦਾ।
ਭੜਕ ਦੌੜੀ ਆ। ਗੂਗਲ ਯਾਰ ਆਉਂਦਾ ਜਾਂਦਾ, ਅਸੀਂ ਚਲਾਉਂਦੇ ਨਹੀਂ ਵੀਰੇ ਇਹ ਚੀਜ਼ਾਂ।
ਹਾਂ।
ਹਾਂ, ETT Punjab college Chunni Kalan,
E 2 2 2 ਕਰੀ ਹੋਈ ਹੈ।
E T T ਕਿੰਨੇ ਆਹ ਹੋ ਗਏ?
ਪਹਿਲਾਂ ਵਾਲੇ ਕਾਲਜ ਚ ETT ਵੀਰੇ, ਐਲੀਮੈਂਟਰੀ ਟੀਚਰ ਟ੍ਰੇਨਿੰਗ।
23, 24 ਆ 23 ਸੀ ਆਹ।
ਓਏ ਬਾਈ, ਉਹ 23 ਹੋ ਗਿਆ, ਇਹ ਆ 25,000 ਹੋ ਗਿਆ।
23 ਹੋ ਗਏ। ਹਾਂਜੀ, ਹਾਂ
ਹੋਰ ਦਿਓ ਜੀ।
ਹਾਂ, 25 ਹੋ ਗਏ।
26 27 28 29 30।
ਹਾਂ ਹਾਂ, 29, 30।
ਲੈ ਭਾਈ, ਆ ਵੀ ਗਿਣ ਲੈ।
ਕੱਲਾ ਕੱਲਾ ਕਰਾ।
ਅੱਛਾ, ਉਹ 25 ਹੋ ਗਏ।
ਹਾਂ
26 27 28 29 30,000 ਹੋ ਗਏ ਜੀ। 32 ਆ ਚੱਕੋ ਜੀ 33।
ਹਾਂ ਜੀ,
ਛੋੜ ਕਰ ਦੇ ਮੇਰਾ ਭਰਾ ਜਿਹੜੀ
ਲਿਖਾਈ ਆਪੋ ਦੀ ਕਰਾਓ ਭਾਈ ਜਾ ਕੇ ਉੱਥੇ।
ਲਿਖਾਈ ਆਪਣੀ ਆਪਣੀ ਹੁੰਦੀ ਵੀਰੇ।
ਛੋੜ ਕਰ ਦੇ ਮੇਰਾ ਭਰਾ ਜਿਹੜੀ ਮਰਜ਼ੀ ਆ।
ਹਾਂ,
ਛੋਟ ਕਰਤਾ।
150 ਰੁਪਇਆ ਲਿਖਾਈ ਹੈ ਨਾਲੇ ਫਿਰ ਕਿਤੇ ਕਹੋ ਬਾਈ ਬਾਬੇ ਨੇ 20 ਵਾਰੀ ਬੋਲਿਆ। ਹਾਂ, ਨਹੀਂ ਪਿੱਛੋਂ ਸਾਰੀਆਂ ਦੀ ਕੱਲ ਵੀ ਉਹ ਲੌਂਗੋ ਵਾਲੀ ਵੀ ਸੀ।
ਸਾਰੀਆਂ ਤੇ ਹੋ ਗਈ ਰਾਜੂ ਮੰਡੀਆਂ ਤੇ, ਸਾਰੀਆਂ ਤੇ ਹੋ ਗਈ ਜੀ। ਲੌਂਗੋਵਾਲ ਤਾਂ ਕਈ ਮੰਡੀਆਂ।
ਖੁਸ਼ ਹੈ?